ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਹਾਂ ਭਾਵਨਾ। ਅਮਰੀਕਾ ਦੇ ਵਿੱਚ ਇੱਕ ਵੱਡਾ ਹਾਦਸਾ ਹੋ ਗਿਆ। ਪਾਣੀ ਦੇ ਵਿੱਚ ਇੱਕ ਪੁਲ ਸੀਗਾ ਜਿਸ ਦੇ ਵਿੱਚ ਜਹਾਜ਼ ਵੱਜ ਗਿਆ ਤੇ ਉਹ ਪੁਲ ਟੁੱਟ ਗਿਆ, ਜਿਸ ਦੇ ਨਾਲ ਹੀ ਦੱਸ ਦਈਏ ਕਿ ਪੁਲ ਦੇ ਹੇ- ਅਹ ਕਈ ਲੋਕ ਜਿਹੜੇ ਆ ਉਹ ਹੇਠਾਂ ਡਿੱਗੇ ਨੇ। ਪੁਲ ਉੱਪਰ ਕਈ ਗੱਡੀਆਂ ਸੀ ਚੱਲ ਰਹੀਆਂ ਜਿਹੜੀਆਂ ਉਹ ਹੇਠਾਂ ਡਿੱਗੇ ਨੇ, ਕਈ ਲੋਕ ਜਿਹੜੇ ਆ ਜ਼ਖਮੀ ਹੋ ਗਏ ਨੇ। ਤੁਹਾਨੂੰ ਦੱਸਦੇ ਨੇ ਕਿ ਕਿ ਅਮਰੀਕਾ ਦੇ ਵਿੱਚ ਇਹ ਵੱਡਾ ਹਾਦਸਾ ਹੋਇਆ ਹੈ। ਅਮਰੀਕਾ ਦੇ ਬਾਲਟੀਮੋਰ ਸ਼ਹਿਰ ਦੇ ਵਿੱਚ ਜਹਾਜ਼ ਦੇ ਨਾਲ ਅਹ ਬਾਲਟੀਮੋਰ ਸ਼ਹਿਰ ਦੇ ਵਿੱਚ ਇੱਕ ਪੁਲ ਦੇ ਨਾਲ ਇੱਕ ਜਹਾਜ਼ ਜਿਹੜਾ ਤਿੰਨ ਕਿਲੋਮੀਟਰ ਲੰਬਾ ਪੁਲ ਸੀਗਾ, ਉਸ ਦੇ ਨਾਲ ਇਹ ਜਹਾਜ਼ ਜਿਹੜਾ ਟਕਰਾ ਜਾਂਦਾ ਹੈ ਤੇ ਪੁਲ ਦੇ ਉੱਪਰ ਕਈ ਗੱਡੀਆਂ ਜਿਹੜੀਆਂ ਸੀ ਉਹ ਵੀ ਜਾ ਰਹੀਆਂ ਸੀ ਤੇ ਉਹ ਵੀ ਪੁਲ ਦੇ ਹੇਠਾਂ ਡਿੱਗ ਜਾਂਦੀਆਂ ਨੇ, ਪਾਣੀ ਦੇ ਵਿੱਚ ਡਿੱਗ ਜਾਂਦੀਆਂ ਨੇ, ਜਿਸ ਦੇ ਨਾਲ ਕਿ ਦੱਸਦੇ ਕਿ ਵੱਡਾ ਹਾਦਸਾ ਜਿਹੜਾ ਉਹ ਹੋ ਜਾਂਦਾ, ਕਈ ਲੋਕ ਇਸ ਦੇ ਵਿੱਚ ਡੁੱਬ ਜਾਂਦੇ ਨੇ। ਦੱਸਦੇ ਕਿ ਇਸ ਜਹਾਜ਼ ਦੇ ਵਿੱਚ ਬਾਈ ਭਾਰਤੀਏ ਬਾਈ ਭਾਰਤੀਏ ਇਸ ਜਹਾਜ਼ ਨੂੰ ਚਲਾ ਰਹੇ ਸੀ ਤੇ ਪੂਰਾ ਕਰੂ ਹੀ ਭਾਰਤੀਆਂ ਦਾ ਦੱਸਿਆ ਜਾ ਰਿਹਾ। ਜਹਾਜ਼ ਦੇ ਪੁਲ ਦੇ ਨਾਲ ਟਕਰਾਉਣ ਤੋਂ ਬਾਅਦ ਪੁਲ ਟੁੱਟ ਗਿਆ ਤੇ ਪੁਲ ਉੱਪਰ ਚੱਲ ਰਹੀਆਂ ਜਿਹੜੀਆਂ ਗੱਡੀਆਂ ਸੀ ਉਹ ਵੀ ਪਾਣੀ ਦੇ ਵਿੱਚ ਡਿੱਗ ਜਾਂਦੀਆਂ ਏ। ਲੋਕਾਂ ਨੂੰ ਪਾਣੀ ਚੋਂ ਬਾਹਰ ਕੱਢਣ ਦਾ, ਨਦੀ ਤੋਂ ਬਾਹਰ ਕੱਢਣ ਦਾ ਕੰਮ ਜਿਹੜਾ ਉਹ ਲਗਾਤਾਰ ਜਾਰੀ ਹੈ ਤੇ ਹਜੇ ਤੱਕ ਚਾਰ ਲੋਕ ਜਿਹੜੇ ਨੇ ਉਹ ਮਿਸਿੰਗ ਦੱਸੇ ਜਾ ਰਹੇ ਨੇ। ਇਸ ਇਸ ਬ੍ਰਿਜ ਦਾ ਡਰੋਨ ਫੁਟੇਜ ਸੋਸ਼ਲ ਮੀਡੀਆ ਤੇ ਲਗਾਤਾਰ ਜਿਹੜਾ ਵਾਇਰਲ ਹੋ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਵੇਂ ਇਹ ਜਹਾਜ਼ ਇਸ ਪੁਲ ਦੇ ਨਾਲ ਅਚਾਨਕ ਟਕਰਾ ਜਾਂਦਾ ਹੈ ਤੇ ਪੂਰਾ ਪੁਲ ਇੱਕ ਮਿੰਟਾਂ ਸਕਿੰਟਾਂ ਦੇ ਵਿੱਚ ਤਹਿਸ ਨਹਿਸ ਹੋ ਜਾਂਦਾ ਹੈ ਤੇ ਪੁਲ ਦੇ ਉੱਪਰ ਜਿਹੜੀਆਂ ਗੱਡੀਆਂ ਚੱਲ ਰਹੀਆਂ ਸੀ, ਗੱਡੀਆਂ ਦੇ ਵਿੱਚ ਕਈ ਲੋਕ ਬੈਠੇ ਹੋਏ ਸੀ, ਆਪਣੇ ਘਰਾਂ ਨੂੰ ਜਾ ਰਹੇ ਸੀ, ਆਪਣੀ ਮੰਜ਼ਿਲ ਤੇ ਜਾ ਰਹੇ ਸੀ ਤੇ ਅਚਾਨਕ ਹੀ ਇਹ ਪੁਲ ਡਿੱਗਣ ਦੇ ਨਾਲ ਉਹ ਗੱਡੀਆਂ ਸਾਰੀਆਂ ਪਾਣੀ ਦੇ ਵਿੱਚ ਡਿੱਗ ਜਾਂਦੀਆਂ ਨੇ, ਜਿਸ ਦੇ ਨਾਲ ਕਈ ਲੋਕ ਜਿਹੜੇ ਆ ਉਹ ਜ਼ਖਮੀ ਹੋ ਜਾਂਦੇ ਨੇ ਤੇ ਪ- ਪ੍ਰਸ਼ਾਸਨ ਦੇ ਵੱਲੋਂ ਰੈਸਕਿਊ ਆਪਰੇਸ਼ਨ ਜਿਹੜਾ ਉਹ ਜਾਰੀ ਆ। ਦੱਸ ਦਈਏ ਕਿ ਅਮਰੀਕਾ ਤੋਂ ਅਮਰੀਕਾ ਦੇ ਬਾਲਟੀਮੋਰ ਸ਼ਹਿਰ ਦੇ ਵਿੱਚ ਇਹ ਵੱਡਾ ਹਾਦਸਾ ਜਿਹੜਾ ਹੋ ਜਾਂਦਾ ਹੈ ਤੇ ਇਹ ਜਹਾਜ਼ ਜਿਹੜਾ ਵਾ ਤਿੰਨ ਕਿਲੋ, ਦੱਸ ਦਈਏ ਕਿ ਇਹ ਪੁਲ ਜਿਹੜਾ ਵਾ ਤਿੰਨ ਕਿਲੋਮੀਟਰ ਲੰਬਾ ਇਹ ਪੁਲ ਹੈ ਤੇ ਪਾਣੀ ਦੇ ਵਿੱਚ ਜਿਹੜਾ ਜਹਾਜ਼ ਹੁੰਦਾ ਉਹ ਇਸ ਪੁਲ ਦੇ ਨਾਲ ਅਚਾਨਕ ਟਕਰਾ ਜਾਂਦਾ ਹੈ ਤੇ ਬਾਲਟੀਮੋਰ, ਦੱਸ ਦਈਏ ਕਿ ਇਹ ਜਹਾਜ਼ ਜਿਹੜਾ ਵਾ ਬਾਲਟੀਮੋਰ ਤੋਂ ਸ਼੍ਰੀਲੰਕਾ ਵੱਲ ਨੂੰ ਜਾ ਰਿਹਾ ਸੀ ਤੇ ਇਹ ਜਹਾਜ਼ ਜਿਹੜਾ ਵਾ ਇਸ ਜਹਾਜ਼ ਨੂੰ ਬਾਈ ਭਾਰਤੀ ਚਲਾ ਰਹੇ ਸੀ ਤੇ ਪੂਰਾ ਕਰਿਊ ਹੀ ਇਹਨਾਂ ਭਾਰਤੀਆਂ ਦਾ ਸੀ ਤੇ ਜਹਾਜ਼ ਤੇ ਪੁਲ ਦੇ ਨਾਲ ਟਕਰਾਉਣ ਤੋਂ ਬਾਅਦ ਪੁਲ ਜਿਹੜਾ ਇੱਕ ਮਿੰਟਾਂ ਸਕਿੰਟਾਂ ਦੇ ਵਿੱਚ ਤਹਿਸ ਨਹਿਸ ਹੋ ਜਾਂਦਾ ਹੈ। ਪੁਲ ਦੇ ਉੱਪਰ ਕਈ ਗੱਡੀਆਂ ਸੀ ਉਹ ਵੀ ਪਾਣੀ ਵਿੱਚ ਡਿੱਗ ਜਾਂਦੀਆਂ ਕਿ ਜਿਸ ਤੋਂ ਬਾਅਦ ਕਈ ਲੋਕ ਜਿਹੜੇ ਆ ਜ਼ਖਮੀ ਹੋ ਜਾਂਦੇ ਨੇ। ਵੱਡਾ ਹਾਦਸਾ ਜਿਹੜਾ ਅਮਰੀਕਾ ਦੇ ਵਿੱਚ ਹੋਇਆ, ਤਸਵੀਰਾਂ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਵੇਂ ਇਹ ਹਾਦਸਾ ਹੋਇਆ, ਕਿਵੇਂ ਇਹ ਜਹਾਜ਼ ਜਿਹੜਾ ਪੁਲ ਦੇ ਨਾਲ ਅਚਾਨਕ ਟਕਰਾ ਜਾਂਦਾ ਹੈ। ਦੱਸ ਦਈਏ ਕਿ ਇਸ ਜਹਾਜ਼ ਨੂੰ ਬਾਈ ਭਾਰਤੀ ਚਲਾ ਰਹੇ ਸੀਗੇ ਤੇ ਪੂਰਾ ਦਾ ਪੂਰਾ ਕ੍ਰਿਊ ਹੀ ਭਾਰਤੀਆਂ ਦਾ ਦੱਸਿਆ ਜਾ ਰਿਹਾ ਹੈ। ਜਹਾਜ਼ ਦੇ ਨਾਲ ਪੁਲ ਜਿਵੇਂ ਹੀ ਟਕਰਾਉਂਦਾ ਹੈ ਤੇ ਪੁਲ ਤਹਿਸ ਨਹਿਸ ਮਿੰਟਾਂ ਸਕਿੰਟਾਂ ਦੇ ਵਿੱਚ ਤਹਿਸ ਨਹਿਸ ਹੋ ਜਾਂਦਾ ਹੈ ਤੇ ਗੱਡੀਆਂ ਜਿਹੜੀਆਂ ਉੱਪਰ ਪੁਲ ਦੇ ਚੱਲ ਰਹੀਆਂ ਸੀ, ਉਹ ਵੀ ਵਿੱਚ ਡਿੱਗ ਜਾਂਦੀਆਂ ਨੇ। ਤੇ ਪ੍ਰਸ਼ਾਸਨ ਵੱਲੋਂ ਹੁਣ ਰੈਸਕਿਊ ਜਿਹੜਾ ਜਾਰੀ ਹੈ, ਜਾਰੀ ਕੀਤਾ ਜਾ ਰਿਹਾ ਹੈ ਰੈਸਕਿਊ ਤੇ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ, ਜਿਸ ਦੇ ਵਿੱਚ ਕਈ ਲੋਕ ਜਿਹੜੇ ਜ਼ਖਮੀ ਨੇ ਤੇ ਚਾਰ ਲੋਕ ਜਿਹੜੇ ਮਿਸਿੰਗ ਦੱਸੇ ਜਾ ਰਹੇ ਨੇ। ਇਸੇ ਬ੍ਰਿਜ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹ ਤੁਹਾਨੂੰ ਦਿਖਾ ਰਿਹਾ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਐਡਾ ਵੱਡਾ ਹਾਦਸਾ ਜਿਹੜਾ ਅਮਰੀਕਾ ਦੇ ਵਿੱਚ, ਅਮਰੀਕਾ ਦੇ ਬਾਲਟੀਮੋਰ ਸ਼ਹਿਰ ਦੇ ਵਿੱਚ ਹੋਇਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।